ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਲਖਮੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਮੁਸਤਰਪੁਰ ਜਿੱਥੇ ਕਿ ਡਾਕਟਰ ਰਾਜੀਵੀਰ ਸਿੰਘ ਆਯੁਰਵੈਦਿਕ ਨੇ ਬਹੁਤ ਵੱਡੇ ਵੱਡੇ ਕੇਸ ਜਿਵੇਂ ਇਹਨਾਂ ਦੇ ਵੱਲੋਂ ਜਿਹੜੇ ਨੇ ਰਿਕਵਰ ਕਰ ਦਿੱਤੇ ਗਏ ਨੇ ਸੋ ਸਾਰੀ ਗੱਲਬਾਤ ਡਾਕਟਰ ਦੇ ਉਹ ਦੱਸਦੇ ਆ ਕਿਹੜੇ ਕਿਹੜੇ ਜਿਹੜੇ ਕੇਸ ਨੇ ਅੱਜ ਤੱਕ ਡਾਕਟਰ ਸਰ ਨੂੰ ਕਵਰ ਕੀਤੇ ਸਤਿ ਸ਼੍ਰੀ ਅਕਾਲ ਜੀ ਸਰ ਸਾਫ ਕਾਫੀ ਸੋਸ਼ਲ ਮੀਡੀਆ ਤੇ ਦੁਨੀਆ ਕਿ ਜਿਹੜੇ ਵੱਡੇ ਵੱਡੇ ਕੇਸ ਦੇਖੇ ਨੇ ਮਣ ਰਿਕਵਰ ਕੀਤੇ ਕਿਹੜੇ ਕਿਹੜੇ ਕੇਸ ਹਾਂ ਸਰ ਜੀ ਜ਼ਿਆਦਾ ਤਾਂ ਕਿਡਨੀ ਫੇਲਿਅਰ ਦੇ ਹੀ ਕੀਤੇ ਆਪਾਂ ਤੇ ਉਸ ਤੋਂ ਬਾ ਮੋਲ ওভারঅল ਤਾਂ ਸਾਰੀਆਂ ਦਵਾਈਆਂ ਤਿਆਰ ਕਰ ਦਿੱਤੀਆਂ ਨੇ ਪਰ ਜ਼ਿਆਦਾ ਕੇਸ ਜਿਹੜੇ ਆ ਹਸਪੀਟਲ ਤੋਂ ਜਵਾਬ ਹੋਏ ਪੇਸ਼ੈਂਟ ਜਿਹੜੇ ਆ ਉਹ ਸਾਡੇ ਕੋਲ ਆਉਂਦੇ ਆ ਜਿੱਦਾਂ ਕਿਡਨੀ ਦੇ ਤੇ ਕੈਂਸਰ ਦੇ ਉਹ ਫਿਰ ਮਤਲਬ ਕਿੰਨੀ ਕਿੰਨੀ ਸਟੇਜ ਤੱਕ ਜਿਹੜੇ ਨੇ ਇਹ ਦੂਰੇ ਕੇਸ ਆ ਰਹੇ ਨੇ 5th ਸਟੇਜ ਤੱਕ ਆਹ 3rd ਸਟੇਜ ਤੱਕ ਕਵਰ ਕੀਤੀ ਆਪਾਂ ਹੋਰ ਕਿੰਨਾ ਚਿਰ ਜਿਹੜੀ ਆ ਆਯੁਰਵੈਦਿਕ ਦਵਾਈ ਜਿਹੜੀ ਚਾਹੀਦੀ ਆਯੁਰਵੈਦਿਕ ਦਵਾਈ ਜੇ ਤਾਂ ਡਾਇਲਿਸਿਸ ਲਈ ਕਿਹਾ ਗਿਆ ਹੋਵੇ ਫਿਰ ਤਾਂ ਉਹਨਾਂ ਦੇ ਕ੍ਰੀਟਨਿਨ ਜਿਹੜੇ ਆ ਲਗਭਗ 10 12 15 ਤੋਂ ਪਲਾਸੀ ਹੋਣਗੇ ਤੇ ਉਹਨਾਂ ਨੂੰ ਫਿਰ 2 4 6 ਮਹੀਨੇ ਲੱਗ ਜਾਂਦੇ ਆ ਲੱਗ ਸਕਦੇ ਆ ਬਾਕ ਡਿਪੈਂਡ ਕਰਦਾ ਪੇਸ਼ੈਂਟ ਕਿੰਨਾ ਕੰਪਰਮਾਈਜ਼ ਕਰਦਾ ਸਾਡੇ ਨਾਲ ਉਹਦਾ ਡਾਈਟ ਪਲਾਨ ਕਿਦਾਂ ਆ ਫੋਲੋ ਪੂਰਾ ਕਰੇ ਤਾਂ ਫਿਰ ਥੋੜਾ ਜਲਦੀ ਵੀ ਠੀਕ ਹੋ ਜਾਂਦਾ ਆ ਤੇ ਬਾਕੀ ਜਿਹਨਾਂ ਦੇ 2 4 5 ਕ੍ਰੇਟ ਨਹੀਂ ਨਾ ਉਹਨਾਂ ਦਾ ਮਹੀਨੇ 2 ਮਹੀਨੇ ਦੇ ਵਿੱਚ ਵਿੱਚ ਠੀਕ ਹੋ ਜਾਂਦਾ ਆ ਕਿਹੜੀ ਕਿਹੜੀ ਚੀਜ਼ਾਂ ਨੂੰ ਇਹ ਜਿਹੜਾ ਮਤਲਬ ਇੱਕ ਟਾਰਗੇਟ ਕਰਦੀ ਹੈ ਉਹਨਾਂ ਦੇ ਅ ਲਗਭਗ ਸਪੋਚਕ ਚੱਲੀਏ ਤਾਂ 슈ਗਰ ਜਾਂ ਹਾਈ ਬਲੱਡ ਪ੍ਰੈਸ਼ਰ ਜਿਹੜਾ ਇਹ ਮੁੱਖ ਕਾਰਨ ਬਣਦੇ ਇਹਨਾਂ ਦੇ ਕਿਡਨੀ ਫੇਲੀਅਰ ਦੇ ਤੇ ਲਿਵਰ ਫੇਲੀਅਰ ਦੇ ਤੇ ਹਾਰਟ ਦੇ ਇਹਨੂੰ ਇਫੈਕਟ ਕਰਦੇ ਆ ਕੈਂਸਰ ਦਾ ਵੀ ਹਾਂਜੀ ਕੈਂਸਰ ਦੇ ਜਿਹੜੇ ਕਾਰਨ ਨੇ ਉਹ ਇਹ ਹੈ ਕਿ ਜਦੋਂ ਰਸੌਲੀਆਂ ਵਗੈਰਾ ਪੈਦਾ ਹੋ ਜਾਂਦੀਆਂ ਨੇ ਵਿੱਚ ਤੇ ਯੂਟਰਸ ਦੇ ਵਿੱਚ ਪੈ ਗਈਆਂ ਜਾਂ ਕਿਸੇ ਵੀ ਬ੍ਰੈਸਟ ਕੈਂਸਰ ਆ ਜਾਂ ਕੁਝ ਵੀ ਉਹ ਪਹਿਲਾਂ ਰਸੌਲੀ ਜਾਂ ਕੋਈ ਹੋਰ ਚੀਜ਼ ਤਿਆਰ ਹੋ ਗਈ ਅੰਦਰ ਤੇ ਉਹ ਫਿਰ ਕੈਂਸਰ ਦੇ ਰੂਪ ਚ ਬਦਲੀ ਜਾਂਦੀ ਹੈ ਕਿ ਡਾਕਟਰ ਸਾਹਿਬ ਕਈ ਮਰੀਜ਼ਰ ਦੇਖੇ ਉਹਨਾਂ ਦੇ ਇਹ ਕੈਸਾ ਪੀਰਦੇ ਨੇ ਉਹ ਜੱਕਦਮ ਜਿਹੜਾ ਸ਼ੂਗਰ ਲੈਵਲ ਜਿਹੜੇ ਲੋ ਹੋ ਜਾਂਦੇ ਪਰ ਨਹੀਂ ਚਾਹਦੇ ਗਾ ਪਏ ਜਾਂਦਾ ਹੈ ਜਦੋਂ ਬਲੱਡ ਯੂਰੀਆ ਵੱਜ ਜਾਂਦਾ ਆ ਪਹਿਲਾਂ ਤਾਂ ਸ਼ੂਗਰ ਵੱਧਦੀ ਹੁੰਦੀ ਆ ਸ਼ੂਗਰ ਵਧਣ ਕਰਕੇ ਉਹਨੂੰ ਇਫੈਕਟ ਕਰ ਦਿੰਦੀ ਆ ਸਰੀਰ ਨੂੰ ਤੇ ਜਦੋਂ ਇਫੈਕਟ ਹੋ ਜਾਂਦਾ ਆ ਫਿਰ ਬਲੱਡ ਯੂਰੀਆ ਲੈਵਲ ਜਦੋਂ ਵੱਜ ਜਾਂਦਾ ਜਦੋਂ ਬਲੱਡ ਯੂਰੀਆ ਵੱਜ ਜਾਂਦਾ ਫਿਰ ਸ਼ੂਗਰ ਲੈਵਲ ਜਿਹੜਾ ਉਹ ਆਟੋਮੈਟਿਕ ਥੱਲੇ ਆ ਜਾਂਦਾ ਉਹ ਫਿਰ ਡਾਊਨ ਹੋਣੀ ਸ਼ੁਰੂ ਹੋ ਜਾਂਦੀ ਸ਼ੂਗਰ ਕੀ ਦੱਸੋ ਇਹ ਕਾਰਨ ਨੇ ਜਿਹੜੇ ਇਤੋਂ ਦੀਆਂ ਬਿਮਾਰੀਆਂ ਦਾ ਜਿਹੜਾ ਪ੍ਰਕੋਪ ਹੋਣਾ ਮਤਲਬ ਕੀ ਖਤਮ ਹੋ ਸੇ ਇਹ ਸਾਰਾ ਖਾਣ ਪੀਣ ਤੇ ਆਪਣੇ ਸਰੀਰ ਜਿਹੜਾ ਹੈ ਡਾਈਟ ਤੇ ਆ ਇਹਨੂੰ ਆਪਾਂ ਕਿਦਾਂ ਰੱਖਣਾ ਆ ਕਿਦਾਂ ਚਲਾਉਣਾ ਆ ਉਹ ਆਪਣੇ ਤੇ ਡਿਪੈਂਡ ਅਹ ਥਰੀ ਨੂੰ ਕਿਤੇ ਨਾ ਕਿਤੇ ਇਫੈਕਟ ਕਰਨਾ ਬਦਲ ਸ਼ੁਰੂ ਕਰ ਦਿੱਤੀ ਜੀ ਕਿੰਨੇ ਘਰ ਸਾਬ ਜਿਹੜੇ ਕੈਂਸਰ ਵਾਲੇ ਤੇ ਕਿੰਨੇ ਦੂਜੇ ਜਿਹੜੇ ਮਰੀਜ਼ ਅਜ ਤੱਕ ਬੰਦ ਕਰ ਕੰਮ ਕਰਦਾ ਹੁੰਦਾ ਅਹ ਕੈਂਸਰ ਵਾਲੇ ਵੀ ਕਾਫੀ ਨੇ ਪਰ ਜ਼ਿਆਦਾ ਜਿਹੜੇ ਕਿਡਨੀ ਫੇਲਿਅਰ ਵਾਲੇ ਉਹ ਤਾਂ ਆਪਾਂ ਬਾਹਰ ਲਿਖ ਕੇ ਨੋਟਿਸ ਬੋਰਡ ਤੇ ਲਾਉਣੇ ਆ ਕਿ ਆ ਪੇਸ਼ੈਂਟ ਠੀਕ ਹੋਇਆ ਫਿਰ ਉਹਨਾਂ ਦਾ ਕੰਟੈਕਟ ਨੰਬਰ ਵਗੈਰਾ ਜਿਹੜੇ ਆ ਉਹ ਵੀ ਨਾਲ ਨਾਲ ਉਹਨਾਂ ਦਾ ਐਡਰੈਸ ਵਗੈਰਾ ਨੋਟ ਕਰ ਦੇਈਦਾ ਕਿਉਂਕਿ ਜਿਹੜਾ ਨਵਾਂ ਮਰੀਜ਼ ਆਉਂਦਾ ਆ ਫਿਰ ਉਹਨੂੰ ਵੇਖ ਕੇ ਥੋੜਾ ਤਸੱਲੀ ਵੀ ਹੋ ਜਾਂਦੀ ਆ ਬਾਕੀ ਜੇ ਕਾਲ ਕਰਕੇ ਗੱਲ ਕਰਨੀ ਚ ਠੀਕ ਹੋਏ ਪੇਸ਼ੈਂਟ ਨਾਲ ਤੇ ਉਹ ਕਰ ਸਕਦਾ ਕਿਉਂ ਡਾਕਟਰ ਸਰ ਚੱਲਦੀ ਹੈ ਟਰੀਟਮੈਂਟ ਵੀ ਚੱਲਣੀ ਉਹਦੇ ਵਿੱਚ ਪ੍ਰੇਜ ਵੀ ਨਹੀਂ ਜਿਹੜੇ ਮਰੀਜ਼ ਕਰਦੇ ਮਨ ਕਿਹ ਕਿਹੜੀ ਜਿਹੜੇ ਪ੍ਰੇਜ ਜਿਆਦਾ ਕਰਦੇ ਅ ਕਿਡਨੀ ਵਾਸਤੇ ਪ੍ਰੇਜ ਤਾਂ ਜਿਆਦਾ ਖਟੀਆਂ ਖੁੱਟੀਆਂ ਤਲੀਆਂ ਚੀਜ਼ਾਂ ਦਾ ਹੁੰਦਾ ਹੈ ਤੇ ਬਾਕੀ ਵਾਈ ਚੀਜ਼ਾਂ ਦਾ ਜਿਦਾ ਮਾਂਮਾ ਦੇ ਦਾਲ ਆਲੂ ਰਾਜਮਾ ਚਾਵਲ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਘੱਟ ਲੈਣਾ ਚਾਹੀਦਾ ਹਫਤੇ ਚ ਇੱਕ ਅੱਧੀ ਵਾਰੀ ਚੱਲ ਜਾਂਦਾ ਹੈ ਜਿਆਦਾ ਜਦੋਂ ਰੈਗੂਲਰ ਲੈ ਲੈਣੇ ਸਵੇਰੇ ਦੁਪਹਿਰੇ ਸ਼ਾਮ ਨੂੰ ਫਿਰ ਉਹ ਪ੍ਰੋਬਲਮ ਆਉਂਦੀ ਹੈ ਸਰਬ ਕਿਉਂ ਬਥਰ ਇੰਪੋਲ ਜਦੋਂ ਫੇਟ ਲੇਵਲ ਜਿਹਦੇ ਇਸ ਨਸਲ ਛੇਮਣ ਕਰਦੇ ਜਿਹੜੇ ਨਹੀਂ ਕਰਦੇ ਮਨੋਂ ਅਕਸਰ ਜ਼ਿਆਦਾ ਕੇਸ ਜਿਹੜੇ ਲੇ ਲੈਂਦੇ ਮਨੋਂ 80% ਜਿਹੜੇ ਨੇ ਪੀਰੀਅਡ ਨੇ ਉਹ ਕਿਉਂ ਡਾਕਟਰ ਸਾਹਿਬ ਜੀ ਸਰ ਹਾਂਜੀ ਇਹ ਉਹ ਡਾਈਟ ਡਾਈਟ ਚੇਂਜ ਹੋਣਾ ਕਰਦੇ ਇਹ ਬਾਕੀ ਮਾਹੌਲ ਦੇ ਹਿਸਾਬ ਨਾਲ ਆ ਵੀ ਏਰੀਆ ਦੇ ਹਿਸਾਬ ਨਾਲ ਆ ਜਿੱਦਾਂ ਅੰਮ੍ਰਿਤਸਰ ਏਰੀਆ ਕਿਡਨੀ ਪੇਸ਼ੈਂਟ ਪਾਉਦੇ ਨੇ ਅੰਮ੍ਰਿਤਸਰ ਏਰੀਏ ਦੇ ਗੁਰਦਾਸਪੁਰ ਏਰੀਏ ਚ ਚਲ ਜਾਈਏ ਤੇ ਕੈਂਸਰ ਦੇ ਨੇ ਬਠਿੰਡੇ ਏਰੀਆ ਚ ਚਲ ਜਾਈਏ ਉੱਥੇ ਵੀ ਕਾਫੀ ਕੈਂਸਰ ਦੇ ਪੇਸ਼ੈਂਟ ਜਿਹੜੇ ਸਾਡੇ ਕੋਲ ਆਉਂਦੇ ਆ ਅੰਮ੍ਰਿਤ ਅ ਇਹ ਪਾਣੀ ਪੂਣੀ ਦਾ ਹੀ ਕਹਿ ਸਕਦੇ ਆ ਵੀ ਡਾਈਟ ਚੇਂਜ ਹੋ ਸਕਦੀ ਹੈ ਬਾਕੀ ਜਿਹੜਾ ਸਭ ਇਹ ਆਪਣੇ ਗਰਦਾਸਪੁਰ ਦਾ ਬਾਰਡਰ ਲਾਖਾ ਦੇ ਨਾਲ ਬਣਾਣ ਇਧਰ ਜਿਹੜੇ ਕਿਹਦੇ ਕੇਸ ਜਿਆਦਾ ਆ ਰਹੇ ਨੇ ਦੇਰਾਂ ਬਣਾਣਕ ਫਿਰ ਵੀ ਕਾਫੀ ਹੱਦ ਤੱਕ ਬਚਿਆ ਆ ਤੇ ਕਲਾਨੌਰ ਏਰੀਏ ਤੋਂ ਇਧਰ ਨੂੰ ਗਰਦਾਸਪੁਰ ਨੂੰ ਜਦੋਂ ਆਪਾਂ ਚੱਲ ਜਾਂਦੇ ਆ ਇਹ ਏਰੀਏ ਚ ਖਾਸ ਫੁਰਸ਼ ਦੀ ਪ੍ਰੋਬਲਮ ਜਿਆਦਾ ਆ ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਜਿਆਦਾ ਆ ਤੇ ਬਾਕੀ ਹਰ ਇੱਕ ਪਿੰਡ ਦੇ ਵਿੱਚ ਕੋਈ ਨਾ ਕੋਈ ਜਿਹੜਾ ਆ ਉਹ ਪੇਸ਼ੈਂਟ ਹੈਗਾ ਹਾਂ ਜੀ ਇਹ ਲਿਵਰ ਵਾਲੇ ਨੇ ਬੱਚੇ ਛੋਟੇ ਨੇ ਜਾ ਕੇ ਵੀ ਨੇ ਇਹ ਮਤਲਬ ਇਹਨਾਂ ਕਿਹੜੀਆਂ ਹਸਾਬ ਦੇ ਨੇ ਫਿਰ ਜਿਹੜੇ ਅੱਜ ਦੇ ਤੁਹਾਡੇ ਕੋਲ ਪੇਸ਼ੈਂਟ ਆ ਜਾਂਦੇ ਨੇ ਕਿ ਕਿੰਨਾ ਚਿਰ ਮਤਲਬ ਇਹ ਸਾਰੀ ਚੱਲਦੀ ਉਹਨਾਂ ਨੇ ਫਿਰ ਥੋੜਾ ਜਿਹਾ ਫਰੂਟਸ ਤੇ ਸੈਲਡ ਤੇ ਰੱਖਣਾ ਪੈਂਦਾ ਆ ਤੇ ਲਿਕਵਿਡ ਫਾਰਮ ਚ ਚੀਜ਼ਾਂ ਜਿਹੜੀਆਂ ਉਹ ਜ਼ਿਆਦਾ ਲੈਣ ਤੇ ਜਦੋਂ ਤੇਜ ਮਿਰਚ ਮਸਾਲੇ ਆ ਸਬਜ਼ੀਆਂ ਦੇ ਵਿੱਚ ਲੋਕੀ ਪਾਈ ਜਾਂਦੇ ਆ ਤੜਕਾ ਜਿਹੜਾ ਇੱਕ ਵਾਰੀ ਤੇਲ ਗਰਮ ਹੋ ਗਿਆ ਉਹਨੂੰ ਦੁਬਾਰਾ ਫੇਰ ਹੋਰੀ ਯੂਜ਼ ਕਰੀ ਜਾਣਾ ਆ ਉਹ ਫਿਰ ਉਹ ਇਹ ਇਹਨਾਂ ਚੀਜ਼ਾਂ ਨੂੰ ਇਫੈਕਟ ਕਰਦਾ ਤੁਹਾਡੇ ਡਾਕਟਰ ਸਭ ਕਿਹੜੇ ਮਤਲਬ ਸੋਜੀ ਮਿਠੇ ਜਿੰਨਾ ਮਤਲਬ ਤੜ ਖਦੀ ਗੋਈ ਸ਼ਰ ਦਬਾ ਗੀਤਾ ਮੈਂ ਡਾਕਟਰ ਸਾਹਿਬ ਨੂੰ ਬਿਲਕੁਲ ਫਰਕ ਹੋ ਗਿਆ ਮੇਰੀ ਮਨੋਜੀ ਤੇ ਡਾਕਟਰ ਸਾਹਿਬ ਜਿਹੜੇ ਮਲੂਮ ਕਿੰਨਾ ਚਿਰ ਮਤਲਬ ਇਹ ਆ ਕੇ ਕਿਤੇ ਤੁਮ ਮਲ ਪਰਚੇਜ਼ ਕਰ ਸਕਦੇ ਨਹੀਂ ਥਾਪੋ ਜਿਹੜੇ ਮਲ ਦੂਰ ਰੇਂਜ ਜਿਵੇਂ ਨਹੀਂ ਪਹੁੰਚਦੇ ਜਨਾ ਨਹੀਂ ਇਹ ਚੀਜ਼ ਦਾ ਜਾਦੂ ਤੂੰ ਮਲ ਇਹ 10 ਮਿਲ ਕਿੱਥੇ ਮਲ ਸੁਭਾ ਕੇ ਪਿੰਡ ਦਾ ਨਾਮ ਮੁਸਤਫਾਪੁਰ ਹੈ ਸਾਡੇ ਮੁਸਤਫਾਪੁਰ ਕਈ ਜਾਂਦੇ ਲੋਕ ਤੇ ਬਾਕੀ ਇਹ ਬਟਾਲਾ ਬੰਗਰ ਦੇ ਕੋਲ ਪੈਂਦਾ ਕਲਾਨੌਰ ਤੋਂ ਬਟਾਲੇ ਵਲੇ ਰੋਡ ਦੇ ਉੱਪਰ ਗੁਰਦਾਸਪੁਰ ਜਿਲ੍ਹੇ ਦਾ ਗੁਰਦਾਸਪੁਰ ਪਟਿਆਲਾ ਸੋ ਇਹ ਸਾਨੂੰ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਰੀ ਜਿਹੜੀ ਗੱਲਬਾਤ ਅਸੀਂ ਵੀ ਕਿਹੜੇ ਕਿਹੜੇ ਕੇਸ ਨੇ ਜਿਹੜੇ ਡਾਕਟਰ ਸਾਹਿਬਾਂ ਨੇ ਜਿਹੜੇ ਹੱਲ ਕੀਤੇ ਨੇ ਸੋ ਮੈਂ ਤੁਹਾਡਾ ਆਪਣਾ ਬੜੀ ਸੰਖੁਸ਼ਮ